ਮੈਂ ਤਾਂ ਪੂਰੀ ਉਮਰ ਹੰਢਾਈ ਹੈਗੀ ਐ ਇਹ 80 90 ਤੋਂ ਬਾਅਦ ਜਦ ਤੱਕ ਅਸੀਂ ਪੜਦੇ ਸੀਗੇ ਸਾਡੇ ਆਉਣ ਵਾਲੇ ਬੱਚੇ ਆਉਣ ਵਾਲੀਆਂ ਪੀੜ੍hiyan ਪੜ੍ਹਦੇ ਸੀਗੀਆਂ ਸਾਡੇ ਹਸਪਤਾਲਾਂ 'ਚ ਇਹ ਲੀਡਰ ਵੀ ਤੇ ਇਹ ਅਫਸਰ ਸਾਹਿਬ ਵੀ ਆਉਂਦੇ ਸੀਗੇ ਉੱਥੇ ਇਲਾਜ ਕਰਾਉਂਦੇ ਸੀਗੇ ਕਿਸੇ ਵੇਲੇ ਦਰਮਨ ਸਿੰਘ ਹੋਰਾਂ ਨੇ ਗਿਆਨੀ ਜੈਲ ਸਿੰਘ ਦਾ ਆਪਰੇਸ਼ਨ ਨਿੰਦਰਾ ਹਸਪਤਾਲ 'ਚ ਕੀਤਾ ਹੈਗਾ ਸਾਡੀਆਂ ਬੱਸਾਂ 'ਚ ਚੜ੍ਹਦੇ ਸੀਗੇ ਸਾਡੇ ਇਹ ਸਕੂਲਾਂ 'ਚ ਇਹਨਾਂ ਦੇ ਬੱਚੇ ਪੜ੍ਹਦੇ ਸੀਗੇ ਸਾਡੇ ਕਾਲਜਾਂ 'ਚ ਇਹਨਾਂ ਦੇ ਬੱਚੇ ਪੜ੍ਹਦੇ ਸੀਗੇ ਸਾਡੇ ਹਸਪਤਾਲਾਂ 'ਚ ਆਉਂਦੇ ਸੀਗੇ ਪਰ ਪਿਛਲੇ 30-35 ਸਾਲਾਂ 'ਚ ਇੱਕ ਜਮਾਤ ਦੇ ਸਿਆਸੀ ਜਮਾਤ ਹੈ ਅਫਸਰशाही ਹੈ ਗਈ ਹੈ ਹੋਰ ਅਮੀਰਜ਼ਾਦੇ ਨੇ ਜਿਨ੍ਹਾਂ ਦੇ ਹਸਪਤਾਲ ਹੁਣ ਸਾਡੇ ਹਸਪਤਾਲ ਨਹੀਂ ਰਹੇ ਆਮ ਲੋਕਾਂ ਦੇ ਹਸਪਤਾਲ ਹੋਰ ਨੇ ਇਹਨਾਂ ਦੇ ਹਸਪਤਾਲ ਚੰਡੀਗੜ੍ਹ ਹੈ ਦਿੱਲੀ ਹੈ ਅਮਰੀਕਾ ਹੈਗੇ ਆ ਮਾੜੀ ਜੀ ਗੱਲ ਤੇ ਇਹ ਬੋਲਦੇ ਜਾਂਦੇ ਨੇ ਇਹ ਜਾਂ ਪੰਜਾਬ ਪਾਰਸਪਾ ਕੇ ਪੀਜੇ ਜਾਂਦੇ ਤੱਕ ਇੱਕੋ ਇੱਕ ਹਸਪਤਾਲ ਹੈ ਸਾਡੇ ਪਬਲਿਕ ਸੈਕਟਰ ਦਾ ਸਟੈਂਡਰਡ ਹਸਪੀਟਲ ਜਾਂ ਇਹ ਦਿੱਲੀ ਮੈਦਾਨਤਾ ਜਾਂਦੇ ਨੇ ਜਾਂ ਪੋਲੋ ਜਾਂਦੇ ਨੇ ਜਾਂ ਹੋਰ ਇਹਦਾ ਵੱਧ ਚੱਲਦਾ ਪੁਰਜਾ ਹੈਗਾ ਉਹ ਚਾਹੇ ਸ਼੍ਰੀਮਤੀ ਬਾਦਲ ਹੋਣ ਅੱਜ ਸਾਡੇ ਵਿਚਕਾਰ ਨਹੀਂ ਹੈਗੇ ਆ ਚਾਹੇ ਉਹ ਕੈਪਟਨ ਬਲਿੰਦਰ ਸਿੰਘ ਹੋਣ ਜਾਂ ਹੋਰ ਵੱਡੇ ਲੀਡਰ ਹੋਣ ਉਹ ਸਿੱਧੇ ਅਮਰੀਕਾ ਇੰਗਲੈਂਡ ਜਾ ਵਜਦੇ ਨੇ ਸੋ ਇਵੇਂ ਵਿੱਦਿਆ ਦੇ ਖੇਤਰ ਚ ਆ ਸਾਡੇ ਸਕੂਲ ਹੋਰ ਨੇ ਸਰਕਾਰੀ ਸਕੂਲਾਂ ਚ ਜਾਂ ਦਲਤਾਂ ਦੇ ਬੱਚੇ ਪੜ੍ਹਦੇ ਨੇ ਗਰੀਬ ਕਿਸਾਨੀ ਦੇ ਪੜ੍ਹਦੇ ਨੇ ਜਾਂ ਭਈਆਂ ਦੇ ਬੱਚੇ ਪੜ੍ਹਦੇ ਨੇ ਇਹਨਾਂ ਸਾਰਿਆਂ ਦੀ ਮੱਧ ਵਰਗ ਦੇ ਬੱਚੇ ਉੱਚ ਮੱਧ ਵਰਗ ਦੇ ਬੱਚੇ ਅਫਸਰਾਂ ਦੇ ਬੱਚੇ ਬਿਊਰੋਕ੍ਰਾਟਾਂ ਦੇ ਸਿਆਸਤਾਂ ਦੇ ਬੱਚੇ ਸਾਡੇ ਸਕੂਲਾਂ ਚ ਨਹੀਂ ਪੜਦੇ ਸਾਡੇ ਸਕੂਲ ਬੱਕਰੇ ਆ ਇਹਨਾਂ ਦੇ ਸਕੂਲ ਬੱਕਰੇ ਹੈਗੇ ਸਾਡੇ ਹਸਤਾਲ ਬੱਕਰੇ ਹੁਣ ਇਹਨਾਂ ਦੇ ਹਸਤਾਲ ਬੱਕਰੇ ਹੈਗੇ ਆ ਸਾਡੀ ਟ੍ਰਾਂਸਫਰ ਬੱਕਰੀ ਹੈ ਇਹਨਾਂ ਦੀ ਟ੍ਰਾਂਸਫਰ ਬੱਕਰੀ ਹੈ ਇਹ ਆਮ ਲੋਕਾਂ ਕੋਲੋਂ ਦੇਸ਼ ਦੀ ਸਮੁੱਚੀ ਸਿਆਸੀ ਜਮਾਤ ਸਵੋਛੇ ਸਿਆਸੀ ਪਾਰਟੀਆਂ ਸਮੁੱਚੀ ਅਫਸਰਸ਼ਾਈ ਤੇ ਸਵੋੱਚਾ ਉੱਚ ਲਾਣਾ ਜਿਹੜਾ ਹੈਗਾ ਉੱਪਰ ਲਾਣਾ ਹੈਗਾ ਸਭ ਤੋਂ ਟੁੱਟ ਚੁੱਕਿਆ ਹੈਗਾ ਇਹ ਜਮਾਤਾਂ 'ਚ ਵੰਡੇ ਗਿਆ ਇੱਕ ਉੱਪਰਲੇ ਵਰਗ ਦੀ ਜਮਾਤ ਹੈ ਜਿਹਦੇ ਸਭ ਧਰਮਾਂ ਦੇ ਲੋਕ ਨੇ ਸਭ ਜਾਤਾਂ ਦੇ ਲੋਕ ਨੇ ਸਭ ਸਿਆਸੀ ਪਾਰਟੀਆਂ ਲੋਕ ਨੇ ਇੱਕ ਸਾਡੇ ਹੇਠਾਂ ਵਾਲੇ ਵਰਗ ਦੀ ਜਮਾਤ ਹੈ ਇਹ ਜਿਹੜੀ ਗਰੀਬ ਵਰਗ ਗਰੀਬ ਵਰਗ ਹੈ ਗਰੀਬ ਮੱਧ ਵਰਗ ਹੈਗਾ ਹੈ ਮਜ਼ਦੂਰ ਜਮਾਤ ਹੈ ਕਿਸਾਨ ਹੈਗੇ ਆ ਹਾਸ਼ੀਏ ਧੱਕੇ ਹੋਰ ਵਰਗ ਹੈਗੇ OBCs ਹੈ ਬਹੁਤ ਸਾਰੀਆਂ ਜਮਾਤਾਂ ਆਈਆਂ ਉਹਨਾਂ ਦੀ ਉਹਨਾਂ ਦੇ ਸੈਕਸ਼ਨਸ ਹੈਗੇ ਆ ਅਸੀਂ ਸਾਰੇ ਇੱਕ ਪਾਸੇ ਹੈਗੇ ਆ ਇਹ ਜਿਹੜੀ ਲਾਈਨ ਉੱਪਰੋਂ ਥੱਲੇ ਨੂੰ ਖਿੱਚੀਦੇ ਹੈ ਕਿ ਆ ਵੀ ਹਿੰਦੂ ਹੈ ਤੇ ਆ ਥੱਲੇ ਵਾਲਾ ਹਿੰਦੂ ਹੈ ਇਹ ਲਾਈਨ ਹਰੀਜ਼ਨਟਲ ਖਿੱਚੀ ਨਹੀਂ ਚਾਹੀਦੀ ਹੈਗੀ ਕਿ ਸਾਰੇ ਸਿੱਖ ਸਾਰੇ ਹਿੰਦੂ ਸਾਰੇ ਮੁਸਲਮਾਨ ਸਾਰੇ ਸਾਈ ਜਿਹੜੇ ਉੱਪਰ ਬੈਠੇ ਆ ਗਿਆ ਉਹ ਸਭ ਤੋਂ ਹੇਠਾਂ ਦੇ ਲੀਜੀਸ ਲਾਈਨ ਸਾਡੀਆਂ ਦੋ ਜਮਾਤਾਂ ਨੇ ਸਾਡੀਆਂ ਵਰਟੀਕਲ ਜਮਾਤਾਂ ਨਹੀਂ ਸਾਡੀ ਹਾਰੀਜ਼ਨਟਲ ਜਮਾਤ ਬਣ ਚੁੱਕੀ ਹੈ ਇੱਕ ਵਰਕ ਕੋ ਸਾਰੀਆਂ ਸਹੂਲਤਾਂ ਨੇ ਉਹਨਾਂ ਨੇ ਆਪਣੇ ਵੱੱਲੇ ਸਵਰਗ ਸਿਰ ਚਲਿਆ ਚਾਹੇ ਹਿੰਦੂ ਆ ਚਾਹੇ ਸਿੱਖ ਆ ਚਾਹੇ ਕੋਈ ਔਰ ਜਿਆਦਾ ਬੰਦਾ ਹੈਗਾ ਚਾਹੇ ਕਿਸੇ ਧਰਮ ਦਾ ਬੰਦਾ ਹੈਗਾ ਉਹਨਾਂ ਨੇ ਆਪਣੇ ਉੱਤੇ ਸਵਰਗ ਸਿਰਜ ਲਿਆ ਤੇ ਪਿਛਲੇ 30 35 ਸਾਲਾਂ ਚ ਬਾਕੀ 90% ਲੋਕਾਂ ਵਾਸਤੇ ਤੇ ਨਰਕ ਬਣ ਚੁੱਕਿਆ ਹਿੰਦੁਸਤਾਨ ਉਹ ਨਰਕ ਦਾ ਹੀ ਨਤੀਜਾ ਹੈਗਾ ਕਿ ਅੱਜ ਉਸ ਨਰਕ ਨੂੰ ਹੋਰ ਵੱਧ ਬਦਤਰ ਬਣਾਇਆ ਜਾ ਰਿਹਾ ਉੱਪਰੇ ਵਰਗ ਵਾਸਤੇ ਸਹੂਲਤਾਂ ਲਗ ਪੈਦਾ ਕੀਤੀਆਂ ਜਾ ਰਹੀਆਂ ਤੇ ਨਿਚਲੇ ਵਰਗੇ ਸਹੂਲਤਾਂ ਖੋਈਆਂ ਜਾ ਰਹੀਆਂ ਗਈਆਂ ਇਸ ਦੇ ਖਿਲਾਫ ਜੀ ਲੜਾਈ ਹੈਗੀ ਜਿਵੇਂ ਦਸਹਾਜ਼ਨ ਮਨੀਸ਼ੋਰਾ ਨੇ ਇਹ ਲੜਾਈ ਸਾਡੀ ਵਿੱਦਿਆ ਵਾਸਤੇ ਹੈ ਫਿਊਚਰ ਵਾਸਤੇ ਹੈ ਭੇਖ ਵਾਸਤੇ ਹੈ ਇਸ ਨਾਲ ਹੋਰ ਸਮਾਜਿਕ ਮੁੱਦੇ ਵੀ ਜੁੜਨੇਗੇ ਸਿਆਸੀ ਮੁੱਦੇ ਵੀ ਜੁੜਨੇਗੇ ਤਾਂ ਤੋਂ ਰੂਪ ਵਿੱਚ ਇੱਕ ਵੱਡੀ ਲਹਿਰ ਦਾ ਰੂਪ ਧਾਰਨ ਕਰਕੇ ਇਸ ਢਾਂਚੇ ਨੂੰ ਜਿਹੜਾ ਜਿਹੜਾ ਇੱਕ ਦੁਖੀ ਢਾਂਚਾ ਬਣ ਚੁੱਕਿਆ ਆਮ ਲੋਕਾਂ ਦਾ ਉਹ ਜਿਹੜੀ ਇੱਕ ਲੋਕਾਂ 'ਚ ਪਾਰਟੀਕਲ ਸਪਲਿਟ ਪਾ ਕੇ ਧਰਮ ਦੇ ਨਾਂ ਤੇ ਜਾਤ ਦੇ ਨਾਂ ਤੇ ਉਹਨੂੰ ਕੱਟ ਕੇ ਇੱਕ ਹਾਰੀਜ਼ਨਟਲ ਸਪਲਿਟ ਪਾਣ ਦੀ ਹਾਰੀਜ਼ਨਟਲ ਲਾਈਨ ਬਣਾਉਣ ਦੀ ਲੋੜ ਹੈ ਕਿ ਸਭ ਉੱਪਰ ਵਰਗਾਂ ਦੇ ਲੋਕ ਕਿਸੇ ਜਾਤ ਧਰਮ ਗੋਤ ਦੇ ਹੋਣ ਉਹ ਇੱਕ ਪਾਸੇ ਨੇ ਕਿ ਅਸੀਂ ਸਾਰੇ ਲੋਕ ਨਿਮਨ ਵਰਗਾਂ ਦੇ ਲੋਕ ਚਾਹੇ ਸਾਡੀ ਕੋਈ ਜਾਤ ਹੈ ਕੋਈ ਧਰਮਾਸੀ ਇੱਕ ਪਾਸੇ ਨੇ ਇਸ ਵਰਟੀਕਲ ਸਪਲੀਟਰ ਨੂੰ ਹਰੀਜ਼ਨਟਲ ਸਪਲੀਟ ਕਰਨ ਦੀ ਲੋੜ ਹੈਗੀ ਤਾਂ ਜੋ ਇਹ ਹੇਠਲੇ ਵਰਗ ਵਾਸਤੇ ਲੜਿਆ ਜਾ ਸਕੇ ਮੈਸੇ ਇਨਨ ਮੈਸੇ ਇਤਰੀ ਹਿੱਤਾ ਜਦੋਂ ਪੰਜਾਬ ਦੇ ਸਰਕਾਰੀ ਸਿਸਟਮ ਤੋੜਿਆ ਸਿੱਦਾ ਤਾਂ ਇਹ ਸੇਜ਼ ਕਾਰਪੋਰੇਸ਼ਨ ਲੈ ਕੇ ਆਏ ਸਿੱਧਾ ਹੀ ਗਾਜੀ ਪ੍ਰਾਈਵੇਟ ਕਰ ਰਹੇ ਹੈ ਵਰਲਡ ਬੈਂਕ ਤੋਂ ਕਰਜ਼ਾ ਲੀਤਾ ਉਹ ਕਰਜ਼ਾ ਖਰਚੇ ਉੱਚ ਪੈਸੇ ਬਣਾਏ ਵਜ਼ੀਰਾਂ ਨੇ ਬਣਾਏ ਅਫਸਰਾਂ ਨੇ ਬਣਾਏ ਤੇ ਜਿਹੜਾ ਪੰਜਾਬ ਦਾ ਪਹਿਲਾ ਢਾਂਚਾ ਸੀ ਪ੍ਰਾਈਮਰੀ ਹੈਲਥ ਸੈਂਟਰ ਦਾ ਉਹ ਤਬਾਹ ਕਰਤਾ ਹੈਗਾ ਇਵੇਂ ਇਹਨਾਂ ਇਹਨਾਂ ਕਾਲਜਾਂ 'ਚ ਭਰਤੀਆਂ ਕਰਨ ਦੀ بجائے ਟੀਚਰ ਭਰਤੀ ਕਰਨ ਦੀ بجائے ਜਿਹੜੇ ਦੂਜੇ ਜਿਹੜਾ ਅਸਿਸਟੈਂਟ ਸਟਾਫ ਹੈ ਲੈਬ ਟੈਕਨੀਸ਼ੀਅਨ ਹੈ ਮਾਲੀ ਹੈ ਉਹ ਭਰਤੀ ਕਰਨ ਦੀ بجائے ਇਹਨਾਂ ਚ ਇਹਨਾਂ ਨੇ ਕਿਹਾ ਵੀ ਤੇ ਖਹਿੜਾ ਛਡਾਓ ਤੇ ਦਿਓ ਤੁਸੀਂ ਅੰਡਰ ਯੂਜ਼ ਦੀ ਸੀ ਦੇ ਬਹਾਨੇ ਇਹ ਪ੍ਰਾਈਵੇਟ ਹੱਥਾਂ 'ਚ ਦਿਓ ਔਰ ਆਟੋਨਮਸ ਬਾਡੀਆਂ ਬਣਾਓ ਜਿੰਨੀਆਂ ਮਰਜ਼ੀਆਂ ਹਿੱਸਾ ਤੈਅ ਕਰਨ ਜਿਨ ਜਿਨ ਜੋ ਮਰਜੀ ਜਿਵੇਂ ਮਰਜੀ ਚਲਾਣ ਤਾਂ ਕਿ ਸਰਕਾਰ ਨੂੰ ਇੱਥੇ ਆਪਣੀ ਜਿਹੜੀ ਸਰਦਾਰਦੀ ਆਉ ਨਾਮੁਲ ਲੈਣੀ ਪਵੇ ਇਹ ਬਿੱਡਾਂ ਤੋਂ ਪਗੋੜੇ ਹੋ ਗਏ ਸਿਹਤ ਤੋਂ ਪਗੋੜੇ ਹੋ ਗਏ ਆਮ ਲੋਕਾਂ ਤੋਂ ਪਗੋੜੇ ਹੋ ਗਏ ਇੱਥੇ ਇਕੱਲੀ ਆਮ ਆਦੀ ਪਾਰਟੀ ਤੇ ਲੱਗਣੀ ਹੈਗਾ ਸਮੁੱਚੀ ਸਿਆਸੀ ਜਮਾਤ ਪਗੋੜੀ ਹੋਈ ਹੈ ਮੈਨੂੰ ਕਾਂਗਰਸ ਕੋਈ ਝਿਜਕ ਨਹੀਂ ਹੈਗੀ ਐ ਅਕਾਲੀ ਪਗੋੜੇ ਹੋਏ ਐ ਕਾਂਗਰਸ ਫਿਰ ਇੱਕ ਸਟੇਜ ਤੇ ਪਗੋੜੀ ਹੋਈ ਐ ਅੱਜ ਰਾਹੁਲ ਗਾਂਧੀ ਨੇ ਕਾਂਗਰਸ ਨੂੰ ਮੁੜ ਕੇ ਅੱਜ ਗਰੀਬਾਂ ਦੇ ਪੱਖ 'ਚ ਖੜਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਉਹ ਇੱਕ ਇਤਿਹਾਸਿਕ ਟਰਨਓਵਰ ਹੈਗਾ ਕਾਂਗਰਸ ਦਾ ਜਿਹੜਾ ਕਿ ਕਾਂਗਰਸ ਨੇ ਪਿਛਲੇ 30-35 ਸਾਲਾਂ 'ਚ ਗਲਤੀਆਂ ਕੀਤੀਆਂ ਉਹ ਉਹਨਾਂ ਨੂੰ ਦ੍ਰਿਸ਼ਟੀ ਦ੍ਰਿਸ਼ਟੀ ਦੇ ਪਾਸੇ ਪਈ ਕਾਂਗਰਸ ਇਸ ਕਰਕੇ ਸਾਨੂੰ ਕਾਂਗਰਸ ਤੋਂ ਆਸ ਹੈਗੀ ਐ ਆਦਰਵਾਈਜ਼ ਸਿਸਟਮ ਨੇ ਲੋਕਾਂ ਨੂੰ ਬਿਟਰੇ ਕਰਤਾ ਧੋਖਾ ਦਿੱਤਾ ਸਿਸਟਮ ਨੇ ਆਪਣਾ ਸਿਸਟਮ ਅਲੱਗ ਬਣਾ ਲਿਆ ਤੇ ਗਰੀਬਾਂ ਦਾ ਆਮ ਲੋਕਾਂ ਸਿਸਟਮ ਲੱਗ ਦੇਖੋ ਜੀ ਆਪਾਂ ਤਾਂ ਕੋਸ਼ਿਸ਼ ਕਰਾਂਗੇ ਕਿ ਐਨਐਸਜੀਓਆਈ ਤੇ ਯੂਥ ਕਾਂਗਰਸ ਤੇ ਐਕਟਿਵ ਕਰਕੇ ਸਰਕਾਰ ਦੇ ਉੱਤੇ ਜਾਵੇ ਔਰ ਮੈਂ ਖੋ ਸਰਕਾਰ ਦੇ ਉੱਤੇ ਨੂੰ ਤਿਆਰ ਬੈਠਾ ਇਸ ਮਾਮਲੇ ਵਿੱਚ ਬਿਲਕੁਲ ਕੋਈ ਨਹੀਂ ਸਾਹਿਬ ਸਰਕਾਰ ਕਹਿੰਦੀ ਕੋਸ਼ਿਸ਼ ਹੈ ਡਰਾਮੇਬਾਜ਼ੀ ਕੁਛ ਕਰਦੀ ਹੈ ਜਦੋਂ ਜ਼ਮੀਨੀ ਲੈਵਲ ਤੇ ਕੰਮ ਕਰਨਾ ਹੁੰਦਾ ਤਾਂ ਬਿਲਕੁਲ ਇਹ ਆਪਣੇ ਆਪਣੀ ਕਥਨੀ ਤੇ ਕਰਨੀ ਇਹਨਾਂ ਵਿੱਚ ਬਹੁਤ ਅੰਤਰ ਹੈਗਾ ਉਹ ਬਿਲਕੁਲ ਝੂਠ ਮਾਰਦੇ ਨੇ ਉਹ ਇੱਕ ਪਬਲਿਕ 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 ਪਬਲਿਸਿਟੀ ਸਟੰਟ ਹੁੰਦਾ ਹੈਗਾ ਸਰਕਾਰ ਦਾ ਲੋਕਾਂ 'ਚ ਮਕਬੂਲਿਤ ਹੋਣ ਦਾ ਇੱਕ ਕੋਸ਼ਿਸ਼ ਹੁੰਦੀ ਹੈਗੀ ਹੈ ਜਦ ਕਿ ਹਕੀਕਤ ਵਿੱਚ ਉਹ ਕੁਝ ਨਹੀਂ ਕੀਤਾ ਜਾਂਦਾ ਜਿਸ ਦੇ ਜਿਸ ਦੇ ਲੋਕਾਂ ਸਾਹਮਣੇ ਵਾਅਦੇ ਕਰਦੇ ਨੇ ਜਾਂ ਦਾਅਵੇ ਕਰਦੇ ਨੇ ਹੈਗਾ ਸੋ ਇਸ ਕਰਕੇ ਇਹ ਲੜਾਈ ਬਹੁਤ ਲੰਬੀ ਲੜਾਈ ਹੈਗੀ ਹੈ ਇਹ ਲੜਾਈ ਅਹਿਮ ਲੜਾਈ ਹੈਗੀ ਹੈ ਇਹਦੇ ਨਾਲ ਦੇਸ਼ ਦਾ ਪ੍ਰਗਟ ਕਿਆ ਹੋਇਆ ਬੱਚਾ ਪ੍ਰਗਟ ਹੈਗਾ ਹੈ ਦੇਸ਼ ਨੇ ਕਿ ਅਨਪੜ੍ਹਣਾ ਜਾਂ ਪੜ੍ਹਨਾ ਹੈਗਾ ਹੈ ਉਹਦਾ ਪ੍ਰਗਟ ਕਿਆ ਹੋਇਆ ਹੈਗਾ ਹੈ ਤੇ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਕਿ ਉਸ ਦੀਆਂ ਇਹਨਾਂ ਨਲਾਇਕੀਆਂ ਕਰਕੇ ਹੀ ਪੰਜਾਬ ਚ ਲੱਖਾਂ ਬੱਚੇ ਹਰ ਜਰ ਬਾਹਰਲੇ ਮੁਲਕਾਂ ਨੂੰ ਬੜੀਆਂ ਮੁਸ਼ਕਲ ਹਾਲਤਾਂ 'ਚ ਉੱਥੇ ਦਿਨ ਕੱਢੀ ਕਰ ਰਹੇ ਨੇ ਆਪਣੀ ਵਿੱਦਿਆ ਹਾਜ਼ਰ ਕਰਦੇ ਨੇ ਨੌਕਰੀਆਂ ਕਰਦੇ ਨੇ ਜੱਬਰ ਔਕਪੀਤ ਪਿੱਛੇ ਔਖੇ ਨੇ ਪੰਜਾਬ ਦਾ ਸਮਾਜ ਗਤਣਾ ਵਾਣਾ ਟੁੱਟ ਰਿਹਾ ਹੈਗਾ ਹੈ ਪਰਿਵਾਰ ਟੁੱਟ ਰਹੇ ਹੈਗੇ ਆ ਪਰਿਵਾਰ ਖਿੰਡ ਰਹੇ ਹੈਗੇ ਆ ਇਹ ਸਾਰਾ ਕੋਸ਼ਿਸ਼ ਕਰਕੇ ਹੈ ਕਿ ਕਿਸੇ ਵੀ ਸਰਕਾਰ ਨੇ ਇੱਥੇ ਲੋਕਾਂ ਦੀ ਬਾਣੀ ਫੜੀ ਹੈਗੀ ਹੈ ਸਭ ਸਰਕਾਰ ਨੇ ਸਾਰੇ ਨੇ ਮਾਫੀਆ ਚਲਾਇਆ ਹੈਗਾ ਜਿੱਥੇ ਇੱਕ ਪਾਰਟੀ ਛੱਡ ਕੇ ਗਈ ਹੈ ਉਸ ਤੋਂ ਬਾਅਦ ਮਾਫੀਆ ਦੂਜੀ ਪਾਰਟੀ ਨੇ ਫੜ ਲਿਆ ਅੱਜ ਦੂਜੀ ਛੱਡ ਕੇ ਗਈ ਹੈ ਤਾਂ ਮਾਫੀਆ ਤੀਜੀ ਪਾਰਟੀ ਨੇ ਫੜ ਲਿਆ ਇੱਥੇ ਹਰ ਹਰ ਪਾਸੇ ਮਾਫੀਆ ਵਿੱਦਿਆ ਦਾ ਮਾਫੀਆ ਸਿਹਤ ਦਾ ਮਾਫੀਆ ਸ਼ਰਾਬ ਦਾ ਮਾਫੀਆ ਟਰਾਂਸਪੋਰਟ ਦਾ ਮਾਫੀਆ ਨਸ਼ੇ ਦਾ ਮਾਫੀਆ ਤੇ ਇੱਥੇ ਉਹ ਮਾਫੀਆ ਜਿਹੜੀ ਅੱਜ ਲੈਂਡ ਲੈਂਡ ਮਾਫੀਆ ਹੈਗਾ ਔਰ ਕੇਬਲ ਮਾਫੀਆ ਹੈਗਾ ਸਿਆਸੀ ਖੇਤਰ ਦਾ ਜਿਹੜਾ ਸਾਰੀ ਆਰਥਿਕ ਗਤੀਵਿਧੀ ਦਾ ਹਰ ਖੇਤਰ ਮਾਫੀ ਦੀ ਝਕੜ ਵਿੱਚ ਹੈਗਾ لمبے سمے تو ہے گا جس کر کے آم لوک روزگار جینے لگاتار کٹ رہے ہیں اور ایک وارگ لگاتار پہلے پیسے لگی جا رہے جبکہ باقی سارا سماج وہ کھنگڑ ہوئی جا رہا وہ اپنا نگے چک نگیز چکن کے قابل بھی نہیں ہے گا سارا کچھ سماجک جو حالت ہے گیا وہ ودیا اہم پڑا ہے گا جی جب دسیا نے کم چاہے بنگلہ دیش وہ ਮਸਲਾ ਹੋਵੇ ਲੰਕਾ ਦਾ ਚਾਹੇ ਮਸਲਾ ਹੋਵੇ ਜੇਪੀ ਅੰਦੋਲਨ ਦਾ ਚਾਹੇ ਉਸ ਤੋਂ ਪਹਿਲਾਂ ਵਿਦਿਆਰਥੀ ਅੰਦੋਲਨਾਂ ਨੇ ਦੁਨੀਆ ਜੋ ਤਸਵੀਰ ਬਦਲੀ ਆਪਣੇ ਆਪਣੇ ਮੁਲਕਾਂ ਦੀ ਤਕਦੀਰ ਬਦਲੀ ਹੈਗੀ ਹੈ ਇਹ ਇਹ ਜੇ ਮੈਨੂੰ ਲੱਗਦਾ ਇਹ ਜਿਹੜੀ ਨੌਜਵਾਨ ਪੀੜੀ ਨੂੰ ਅਨਪੜ੍ਹ ਰੱਖਣਾ ਇਸ ਸਰਕਾਰ ਦੇ ਵੀ ਹਿੱਤ ਵਿੱਚ ਹੈ ਔਰ ਹਾਕਮਾਂ ਦੇ ਹਿੱਤ ਵਿੱਚ ਹੈ ਕਿਉਂਕਿ ਡਾਕਟਰ ਸਾਹਿਬ ਨੇ ਕਿਹਾ ਵੀ ਇਹ ਇਕੱਲਾ ਇਕੱਲਾ ਐਨਐਸਓਈ ਦਾ ਮੁੱਦਾ ਨਹੀਂ ਇਹ ਪੂਰੇ ਪੰਜਾਬ ਦਾ ਮੁੱਦਾ ਹੈ ਸਾਡੇ ਅਸੀਂ ਜਿਹੜੇ ਸਟੂਡੈਂਟ ਆ ਜਿਹੜੇ ਕੋਲਜਾਂ ਤੋਂ ਪੜ੍ਹ ਕੇ ਆਨੇ ਆ ਉਹਨਾਂ ਸਾਰਿਆਂ ਦਾ ਮੁੱਦਾ ਹੈ ਜਿਹਨੂੰ ਪੰਜਾਬ ਸਰਕਾਰ ਅੱਠ ਕੋਲਜ ਨੂੰ ਆਟੋਨੋਮਸ ਕਰ ਰਹੀ ਹੈ ਆਟੋਨ ਕਾਲਜ ਆਪਣੇ ਤਰੀਕੇ ਨਾਲ ਆਪਣੀ ਫੀਸ ਅਕੋਰਡਿੰਗ ਸੈੱਟ ਕਰਕੇ ਕਾਲਜ ਨੂੰ ਰਨ ਕਰ ਸਕਦੇ ਆ ਜਿਹੜੀ ਬੀਏ ਅਜਿਹੜਾ ਅਗਰ 5000 ਚ ਹੋ ਰਹੀ ਹੈ ਤਾਂ ਆਟੋਨੋਮਸ ਕਰਨਾ ਉਹਦੀ ਫੀਸ 50000 ਹੋ ਜੂਗੀ 50000 ਨਾਲ ਕੀ ਓ ਟੋ ਰਿਕਸ਼ਾ ਦਾ ਬੱਚਾ ਕਿ ਇੱਕ ਆਮ ਵਰਗ ਦਾ ਬੱਚਾ ਆ ਕੇ ਉੱਥੇ ਪੜ ਸਕਦਾ ਨਹੀਂ ਉੱਥੇ ਸੀਟਾਂ ਆਪਣੀ ਮਰਜ਼ੀ ਨਾਲ ਭਰੀ ਜਾਣੀਆਂ ਪ੍ਰੋਫੈਸਰ ਆਪਣੀ ਮਰਜ਼ੀ ਨਾਲ ਰੱਖੇ ਜਾਣਗੇ ਤੇ ਮੈਂ ਤੁਹਾਨੂੰ ਡਾਟਾ ਦਿੰਨਾ ਅੱਜ ਪੰਜਾਬ ਚ ਨਾ ਕੁੱਲ ਗਵਰਨਮੈਂਟ ਕਾਲਜ 40 ਕਾਲਜ ਨੇ ਸਿਰਫ ਗਵਰਨਮੈਂਟ ਕਾਲਜ ਇਹ ਪੰਜਾਬ ਤੇ ਜਿੱਥੇ ਪ੍ਰਾਈਵੇਟ ਕਾਲਜ 550 ਇਹ ਜਿਹੜੇ ਪ੍ਰਾਈਵੇਟ ਕਾਲਜਸ ਨੂੰ ਪੰਜਾਬ ਚ ਲਾਇਆ ਗਿਆ ਇਕ ਦੋਇਰ ਦਾ ਚ ਪ੍ਰਾਈਵੇਟ ਕਾਲਜ ਯੂਨੀਵਰਸਿਟੀ ਬਿੱਲ ਪਾਸ ਹੋਇਆ ਸੀ ਜਿਹਦੇ ਤਹਿਤ ਇਹ ਪ੍ਰਾਈਵੇਟ ਕਾਲਜਿਸ ਨੂੰ ਵਾਅਦਾ ਦਿੱਤਾ ਗਿਆ ਤੇ ਇਹੀ ਸਰਕਾਰ ਉਸ ਨੂੰ ਵਾਅਦਾ ਦੇ ਰਹੀ ਹੈ ਪ੍ਰਾਈਵੇਟ ਕਾਲਜਾਂ ਦੇ ਯੂਨੀਵਰਸਿਟੀਆਂ ਦੇ ਮਾਲਕਾਂ ਨੂੰ ਰਾਜ ਸਭਾ ਭੇਜਦੀ ਹੈ ਆਪਾਂ ਦੇਖਦੇ ਐ ਐਲਪੀਯੂ ਦੇ ਮਾਲਕ ਨੂੰ ਪੰਜਾਬ ਸਰਕਾਰ ਨੇ ਰਾਜ ਸਭਾ ਭੇਜਿਆ ਤੇ ਉੱਥੇ ਚੰਡੀਗੜ੍ਹ ਯੂਨੀਵਰਸਿਟੀ ਦੇ ਮਾਲਕ ਨੂੰ ਵੀ ਭਾਜਪੀ ਸਰਕਾਰ ਨੇ ਰਾਜ ਸਭਾ ਭੇਜਿਆ ਕੀ ਪੰਜਾਬ ਸਰਕਾਰ ਸੈਂਟਰ ਸਰਕਾਰ ਇੰਨੀ ਨਹੀਂ ਸਕਦੀ ਕਿ ਅਸੀਂ ਸਰਕਾਰੀ ਕਾਲਜਾਂ ਦੇ ਵੀਸੀਆਂ ਨੂੰ ਭੇਜੀਏ ਭਗਵੰਤ ਸਿੰਘ ਚਾਂਸਲਰ ਦੀ ਕੁਰਸੀ ਵਾਸਤੇ ਲੜ ਰਹੇ ਨੇ ਕਿ ਸਾਨੂੰ ਮੈਨੂੰ ਚਾਂਸਲਰ ਦੀ ਕੁਰਸੀ ਮਿਲ ਜੇ ਕਿਉਂ ਪੰਜਾਬ ਦੇ ਕਾਲਜਾਂ ਵਾਸਤੇ ਨਹੀਂ ਲੜ ਸਕਦੇ ਜਿਹੜੀ ਸਰਕਾਰ ਸਿੱਖਿਆ ਦੇ ਮੁੱਦੇ ਤੇ ਆਈ ਦਿੱਲੀ ਮਾਡਲ ਨੂੰ ਲੈ ਕੇ ਇੱਕ ਝੂਠ ਦੱਸਿਆ ਕਿ ਅਸੀਂ ਦਿੱਲੀ ਮਾਡਲ ਦਿੱਲੀ ਮਾਡਲ ਦੀ ਐਜੂਕੇਸ਼ਨ ਸੁਧਾਰਤੀ ਤੇ ਜਿਹੜੇ ਹਾਇਰ ਐਜੂਕੇਸ਼ਨ ਮਿਨਿਸਟਰ ਸਾਡੇ ਹਜੋਤ ਬਹਿਨ ਜੀ ਦਿੱਲੀ ਜਾ ਕੇ ਧਰਨਾ ਲਾਣੇ ਆਂ ਵੀ ਮਨੀਸ਼ ਸੋਧਿਆ ਨੂੰ ਸਿਰ ਇਸ ਕਰਕੇ ਸੈਂਟਰ ਸਰਕਾਰ ਨੇ ਅਰੈਸਟ ਕਰਿਆ ਕਿ ਉਹ ਉਹਨਾਂ ਨੇ ਬੱਚਿਆਂ ਨੂੰ ਸਿੱਖਿਆ ਦਿੱਤੀ ਕੀ ਗੱਲ ਭਾਈ ਪੰਜਾਬ ਪੰਜਾਬ ਨਾਲ ਕੋਈ ਜ਼ਿਆਦਾ ਪਿਆਰ ਹੈ ਕਿ ਜ਼ਿਆਦਾ ਦੁਸ਼ਮਣੀ ਹੈ ਜਿਹੜੇ ਪੰਜਾਬ ਦੇ ਕਾਲਜਾਂ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ ਚੌਂਡ ਕਾਲਜ ਨੇ ਆਪਣੇ ਸਰਕਾਰੀ ਕੋਲ ਜਿੰਨਾ 2457 ਪ੍ਰੋਫੈਸਰ ਨੇ ਸਿਰਫ ਚੌਂਡ ਕਾਲਜ 157 57 ਪ੍ਰੋਫੈਸਰ ਤੇ ਕੁੱਲ 38 ਪ੍ਰਿੰਸੀਪਲ ਸੇ ਦੇਖੋ ਜਿਹੜੇ ਕਾਲਜ ਕੋਲ ਸੇਨਾਪਤੀ ਨਹੀਂ ਉਹ ਕੋਲੇ ਚੱਲੂ ਕਿਵੇਂ ਉਹ ਆਟੋਨੋਮਸ ਕਰਨੇ ਪੈਣਗੇ ਇਹਨਾਂ ਦੀ ਨੀਤ ਹੀ ਨਹੀਂ ਹੈਗੀ ਅਸੀਂ ਕਾਲਜਾਂ ਨੂੰ ਚਲਾਣਾ ਪੰਜਾਬ ਸਰਕਾਰ ਕਹਿੰਦੀ ਅਸੀਂ ਬਾਹਰਲੇ ਜੁਆਕਾਂ ਨੂੰ ਨੌਕਰੀ ਦੇਣੀ ਹੈ ਬਾਹਰੋਂ ਜੁਆਕਾਂ ਨੂੰ ਨੌਕਰੀ ਦੇਣੀ ਹੈ ਪਰ ਉਹ ਸੀਐਮ ਨੂੰ ਇਹ ਤਾਂ ਪੁੱਛੋ ਕਿ ਤੇਰੇ ਆਪ ਦੇ ਜਵਾਬ ਤਾਂ ਪੰਜਾਬ 'ਚ ਨਹੀਂ ਰਹਿੰਦੇ ਨਾ ਹੀ ਉਹ ਪੰਜਾਬ 'ਚ ਪੜਦੇ ਇਸੇ ਮੁੱਦੇ ਨਾਲ ਅਸੀਂ ਦੱਸਣਾ ਚਾਹੁੰਦੇ ਪੰਜਾਬ ਸਰਕਾਰ ਨੂੰ ਪੰਜਾਬ ਸਰਕਾਰ ਦੇ ਕੁੱਲ ਤੋ ਯਾਰ ਚੇਤੀ ਪ੍ਰੋਫੈਸ਼ਨਲ ਜੌਬ ਵੇਕੈਂਟ ਪਈ ਇਸ ਟਾਈਮ ਆਪਾਂ ਦੇਖ ਜਾਈਏ 1158 ਪ੍ਰੋਫੈਸਰ ਜਿਹੜੇ ਅੱਜਕੱਲ ਪੰਜਾਬ ਸਰਕਾਰਾਂ ਖਤਰ ਨਾਲ ਆਉਂਦੇ ਨੇ ਨਾ ਤਾਂ ਸਰਕਾਰ ਉਹਨਾਂ ਦੀ ਵੇਕੈਂਸੀ ਨੂੰ ਭਰ ਰਹੀ ਤੇ ਨਾ ਜਿਹੜੇ 2033 ਵਾਲੇ ਪ੍ਰੋਫੈਸਰ ਜੋ ਵੇਕੈਂਟ ਪਈ ਹੈ ਸਰਕਾਰੀ ਕਾਲਜ ਨਾ ਉਹਨੂੰ ਭਰ ਰਹੀ ਜਿਵੇਂ ਕਿ ਆਪਾਂ ਜਾਣਦੇ ਪੂਰੇ ਪੰਜਾਬ 'ਚ ਕੋਈ ਵੀ ਬੀਐਡ ਦਾ ਕਾਲਜ ਸਰਕਾਰੀ ਕਾਲਜ ਇੱਕ ਵੀ ਨਹੀਂ ਹੈ ਤੁਸੀਂ ਇਹ ਚੀਜ਼ ਦੇਖੋ ਵੀ ਬੀਐਡ ਦਾ ਕਾਲਜ ਟੈਕਨੀਕਲ ਐਜੂਕੇਸ਼ਨ ਦਾ ਕਾਲਜ ਪੰਜਾਬ 'ਚ ਕੋਈ ਕਾਲਜ ਹੀ ਨਹੀਂ ਹੈ ਕਿ ਇਹ ਪੰਜਾਬ ਸਰਕਾਰ ਕੁਝ ਨਹੀਂ ਚਾਹਦੀ ਪੰਜਾਬ ਸਰਕਾਰ ਨੇ ਪਹਿਲੇ ਬਜਟ 16 ਮੈਡੀਕਲ ਕਾਲਜ ਨੂੰ ਜਗਾ ਤੇ 16 ਮੈਡੀਕਲ ਕਾਲਜ ਬਣਾਵਾਂਗੇ ਨਾ ਅੱਜ ਤੱਕ ਉਹ ਕਾਲਜਾਂ ਦਾ ਕੋਈ ਨਕਸ਼ਾ ਪਾਸ ਹੋਇਆ ਨਾ ਕੋਈ ਜ਼ਮੀਨ ਤੱਕ ਵੀ ਅਲੋਟ ਨਹੀਂ ਹੋਈ ਕਿਉਂ ਹੈ ਝੁੱਠਾ ਸਾਡੇ ਜੋ ਪਟਿਆਲੇ ਤੋਂ ਡਾਕਟਰ ਬਲਬੀਰ ਸਿੰਘ ਜੀ ਨੇ ਮੰਤਰੀ ਉਹ ਦੱਸਣ ਕਿੱਥੇ ਨੇ ਮੈਡੀਕਲ ਕਾਲਜ ਉਹ ਆਪ ਡਾਕਟਰ ਨੇ ਨਾ ਤਾਂ ਉਹਨਾਂ ਕੋਲ ਕੋਈ ਹੋ ਅਜੋ ਇਲੈਕਸ਼ਨ ਹਾਰ ਗਏ ਕਿ ਉਹ ਮੁੜ ਕੇ ਉਹਨਾਂ ਨੂੰ ਕੁਝ ਇਲੈਕਸ਼ਨ ਹਾਰ ਗਏ ਪਰ ਮੰਤਰੀ ਤਾਂ ਨੇ ਨਾ ਪੰਜਾਬ ਨੂੰ ਮੈਡੀਕਲ ਕਾਲਜ ਆਪਾਂ ਦੇਖਦਾ ਮੈਡੀਕਲ ਕਾਲਜ ਸੀ ਕਿੰਨੀ ਦਿੱਕਤ ਆਣੀ ਹੈ ਤੁਸੀਂ ਚਾਹੇ ਕੋਲਕਾਤਾ ਵਾਲਾ ਰੇਪ ਕੇਸ ਦੇਖ ਲਓ ਕਿੰਨੀ ਮਨਪਾਕੀ ਖਬਰ ਆਈ ਬੀਜਿਕਲ ਡਾਕਟਰਸ ਆਪਣੇ ਕਾਲਜਸ ਦੇ ਅੰਦਰ ਸੁਰੱਖਿਤ ਨਹੀਂ ਹੈ ਤਾਂ ਮੈਂ ਤੁਹਾਨੂੰ ਇੱਕ ਸਾਰਾ ਪ੍ਰੋਪਰ ਡਾਟਾ ਦੱਸਣਾ ਚਾਹਨਾ ਕਿਹੜੇ ਕਿਹੜੇ ਕਾਲਜਸ ਨੇ ਜਿਹੜੇ ਪੰਜਾਬ ਸਰਕਾਰ ਨੇ ਆਟੋਨੋਮਸ ਕਰਨ ਵਾਸਤੇ ਜਿਸੇ ਵਿੱਚ ਇਹ ਕਾਲਜਸ ਨੂੰ ਆਟੋਨੋਮਸ ਕਰਾਵੇ ਜਿਹਦੇ ਚੋਂ ਪਹਿਲਾ ਆਪਣਾ ਪਟਿਆਲੇ ਦਾ ਕਾਲਜ ਹੈ ਮਹਿੰਦਰਾ ਕਾਲਜ ਜਿਹੜੇ ਜਿਸੇ ਬਹੁਤ ਬੱਚੇ ਪੜੇ ਬਹੁਤ ਬੱਚਿਆਂ ਨੂੰ ਵੱਡੇ ਵੱਡੇ ਪੋਜੀਸ਼ਨਾਂ ਤੇ ਪਹੁੰਚਾਇਆ ਗਰਲਸ ਕਾਲਜ ਪਟਿਆਲੇ ਦਾ ਆਪਾਂ ਲੁਧਿਆਣਾ ਦੇ ਇੱਕ ਐਸਜੀਸੀ ਐਸਸੀਡੀ ਗਵਰਨਮੈਂਟ ਕਾਲਜ ਹੈ ਇੱਕ ਗਵਰਨਮੈਂਟ ਕਾਲਜ ਆਫ ਗਰਲਸ ਹੈ ਲੁਧਿਆਣਾ ਗਵਰਨਮੈਂਟ ਕਾਲਜ ਮੁਹਾਲੀ ਗਵਰਨਮੈਂਟ ਕਾਲਜ ਮਲੇਰ ਕੋਟਲਾ ਤੇ ਗਵਰਨਮੈਂਟ ਕਾਲਜ ਹੁਸ਼ਾਹਦਪੁਰ ਕਿਉਂ ਹੈ ਪੰਜਾਬ ਸਰਕਾਰ ਇਹ ਕਾਲਜਾਂ ਨੂੰ ਇੱਕ ਤਬਾਹ ਕਰਨ ਤੇ ਲੱਗੀ ਹੋਈ ਵੀ ਅੱਜ ਐਜੂਕੇਸ਼ਨ ਨੂੰ ਪ੍ਰਾਈਵੇਟਾਈਜ਼ ਕਰਨਾ ਹੈ ਐਜੂਕੇਸ਼ਨ ਪ੍ਰਾਈਵੇਟਾਈਜ਼ ਕਰਨ ਨਾਲ ਸਾਡੇ ਜਿਹੜੇ ਅਸੀਂ ਆਪਣੇ ਲੋਕਾਂ ਦੇ ਘਰੇ ਬੱਚੇ ਆ ਤੁਸੀਂ ਪੱਤਰਕਾਰ ਭਾਈ ਸਾਹਿਬ ਬੈਠੇ ਹੋ ਥੋੜੇ ਬੱਚੇ ਨੇ ਮੈਨੂੰ ਇੱਕ ਚੀਜ਼ ਦੱਸੋ ਅੱਜ ਕਿਸੇ ਨੂੰ ਪੜ੍ਹਨਾ ਹੋਵੇ ਕਿਰਾਏ ਤੋਂ ਐਜੂਕੇਸ਼ਨ ਹੈ ਤੁਹਾਨੂੰ ਰਾਈਟ ਟੂ ਐਜੂਕੇਸ਼ਨ ਤਾਂ ਮਿਲ ਹੀ ਨਹੀਂ ਰਹੀ ਐਜੂਕੇਸ਼ਨ ਨੂੰ ਪ੍ਰਾਈਵੇਟਾਈਜ਼ ਕਰਿਆ ਜਾਂਦਾ ਮੈਂ ਇੱਕ ਚੀਜ਼ ਪੰਜਾਬ ਦੇ ਐਜੂਕੇਸ਼ਨ ਹੈਡਰ ਐਜੂਕੇਸ਼ਨ ਮਿਨਿਸਟਰ ਨੂੰ ਦੱਸਣਾ ਚਾਹਨਾ ਐਜੂਕੇਸ਼ਨ ਦਾ ਖਰਚਾ ਸਿਰਫ ਖਰਚ ਕਿ ਕਿਨੇ ਵੇਸ਼ ਮਿਲੋ ਇਨਵੈਸਟਮੈਂਟ ਹੈ ਮੈਂ ਮੈਂ ਕਮਰਸ ਦਾ ਸਟੂਡੈਂਟ ਆ ਮੈਂ ਕਮਰਸ਼ੀਅਲ ਜਿੰਨੀ ਜ਼ਿਆਦਾ ਇਨਵੈਸਟਮੈਂਟ ਕਰਾਂਗੇ ਉਨੀ ਜ਼ਿਆਦਾ ਪ੍ਰੋਡਕਸ਼ਨ ਹੋਏਗੀ ਜਿੰਨੀ ਜ਼ਿਆਦਾ ਪ੍ਰੋਡਕਸ਼ਨ ਹੋਏਗੀ ਉਨੀ ਜ਼ਿਆਦਾ ਰਿਟਰਨ ਮਿਲੋਗੀ ਜਿੰਨਾ ਬੱਚਾ ਪੜ੍ਹੂਗਾ ਉਨਾ ਜ਼ਿਆਦਾ ਟੈਕਸ ਭਰੂ ਉਨੀ ਵਧੀਆ ਨੌਕਰੀ ਮਿਲੂ ਤਾਂ ਉਨੀ ਪੰਜਾਬ ਅੱਗੇ ਵਧੂ ਪਰ ਇਸ ਮੁੱਦੇ ਤੇ ਅੱਜ ਤੱਕ ਵੀ ਐਜੂਕੇਸ਼ਨ ਦਾ ਮੁੱਦਾ ਇੱਕ ਜਨ ਮੁੱਦਾ ਨਹੀਂ ਬਣਿਆ ਜਦ ਤੱਕ ਕੋਈ ਜਨ ਮੁੱਦਾ ਨਹੀਂ ਬਣੂਗਾ ਨਾ ਉਦ ਤੱਕ ਥੋੜੇ ਮੇਰੇ ਵਰਗਿਆਂ ਵਾਸਤੇ ਕੋਈ ਸਿਆਸੀ ਲੀਡਰ ਵੀ ਸਾਡੇ ਮੁੱਦੇ ਨੂੰ ਨਹੀਂ ਚੱਕੂਗਾ ਇਹਨੂੰ ਜਨ ਨੂੰ ਜਨ ਮੁੱਦਾ ਬਣਾਉਣਾ ਪਊ ਜਿ ਪਰ ਸੈਂਟਰ ਸਰਕਾਰ ਨੇ ਆ ਕੇ ਪ੍ਰਾਈਵੇਟਾਈਜ਼ ਕਰਿਆ ਹੌਲੀ ਹੌਲੀ ਕਿਸਾਨਾਂ ਨੂੰ ਸਮਝ ਆਇਆ ਵੀ ਸਾਡੀ ਸਰਕਾਰ ਸਾਡੀ ਕਿਸਾਨੀ ਪ੍ਰਾਈਵੇਟਾਈਜ਼ ਕਰੀ ਜਾ ਰਹੀ ਹੈ ਪਰ ਮੈਂ ਅੱਜ ਵਕ ਵਕ ਕਾਲਜਾਂ ਨਾਲ ਜਾ ਕੇ ਧਰਵੀਰ ਗਾਂਧੀ ਜੀ ਨਾਲ ਅਸੀਂ ਕਾਲਜਾਂ ਦੇ ਛੁਰਨ ਦੱਸਾਂਗੇ ਤੁਹਾਡੇ ਢਿੱਡ ਤੇ ਲੱਤ ਤੇ ਤੁਹਾਡੇ ਮਾਪਿਆਂ ਦੀ ਜੇਬ ਤੇ ਲੱਤ ਸਿੱਧਾ ਸਿੱਧਾ ਪੰਜਾਬ ਸਰਕਾਰ ਮਾਰ ਰਹੀ ਹੈ ਇਹ ਅਸੀਂ ਮੁੱਦੇ ਨੂੰ ਬਚਾਉਣ ਵਾਸਤੇ ਅਸੀਂ ਕਾਲਜਾਂ ਦੇ ਹੱਕ ਬਚਾਉਣ ਵਾਸਤੇ ਮੈਂ ਵੀ ਇੱਕ ਯੂਨੀਵਰਸਿਟੀ ਵਿੱਚ ਪੰਜਾਬ ਯੂਨੀਵਰਸਿਟੀ ਪੜਿਆ ਮੇਰਾ ਵੀ ਡਿਪਾਰਟਮੈਂਟ ਇੱਕ ਆਟੋਨੋਮਸ ਡਿਪਾਰਟਮੈਂਟ ਸੀ ਮੈਂ ਤੁਹਾਨੂੰ ਦੱਸਣਾ ਚਾਹਨਾ ਸਾਡੇ ਯੂਨੀਵਰਸਿਟੀ ਦੇ ਦੋ ਡਿਪਾਰਟਮੈਂਟ ਸੀ ਲੋ ਦੇ ਇੱਕ ਦੀ ਫੀਸ 30000 ਰੁਪਏ ਸਾਲ ਤੇ ਮੇਰੀ ਫੀਸ ਲੱਖ ਰੁਪਏ ਸਾਤ ਠੀਕ ਹੈ ਮੇਰੇ ਘਰ ਦੇ ਬਿਜ਼ਨਸ ਕਰਦੇ ਆ ਅਫੋਰਡ ਕਰ ਸਕਦੇ ਪਰ ਮੈਨੂੰ ਦੱਸੋ ਕਿੰਨੇ ਆ ਜਮਾ ਪਿਓ ਦੇ ਜਵਾਕ ਹੈ ਕਿ ਉਹ ਅਫੋਰਡ ਕਰ ਸਕਣਗੇ ਇਹ ਸਭ ਤੋਂ ਵੱਡਾ ਰੀਜ਼ਨ ਹੈ ਜਿਹੜੀ ਪੰਜਾਬ ਸਰਕਾਰ ਇਹਨੂੰ ਆਟੋਨੋਮਸ ਕਰ ਰਹੀ ਹੈ ਤੇ ਮੈਂ ਤੁਹਾਨੂੰ ਨਾ ਕੁਝ ਪ੍ਰੋਫੈਸਰਾਂ ਦੀ ਗਿਣਤੀ ਦੱਸਣਾ ਚਾਹਨਾ ਪੰਜਾਬ ਸਰਕਾਰ ਸਿੱਖਿਆ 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 ਕਰੀ ਜਾਂਦੀ ਹੈ ਵੀ ਪੰਜਾਬ ਸਰਕਾਰ ਕੋਲ ਪ੍ਰੋਫੈਸਰ ਹੀ ਨਹੀਂ ਹੈਗੇ ਜਿਹੜਾ ਕਹਿੰਦਾ ਮਾਸਟਰ ਦਾ ਮੁੰਡਾ ਮਾਸਟਰ ਦਾ ਮੁੰਡਾ ਉਹ ਮਾਸਟਰ ਦੇ ਮੁੰਡੇ ਨੂੰ ਮੈਂ ਵੀ ਦੱਸਣਾ ਉਹ پورے ਪੰਜਾਬ ਚ ਸਿਰਫ ਬਾਇਓਲੋਜੀ ਦਾ ਪ੍ਰੋਫੈਸਰ ਇੱਕ ਪ੍ਰੋਫੈਸਰ ਤੁਸੀਂ ਸੋਚੋ ਜ਼ੂਲੋਜੀ ਦਾ ਪ੍ਰੋਫੈਸਰ ਸਿਰਫ ਇੱਕ ਬੋਟਨੀ ਦਾ ਪ੍ਰੋਫੈਸਰ 14 ਪ੍ਰੋਫੈਸਰ ਨੇ ਜਿਹਦੇ ਦੋ ਪ੍ਰਿੰਸੀਪਲ ਨੇ ਕਿ ਉਹ ਪ੍ਰਿੰਸੀਪਲ ਪੜ੍ਹਾਉਣਗੇ ਪ੍ਰਿੰਸੀਪਲ ਕਹਿੰਦਾ ਮੈਂ ਪ੍ਰਿੰਸੀਪਲ ਬਣ ਗਿਆ ਮੈਂ ਬੱਚਿਆਂ ਨੂੰ ਕਿਉਂ ਪੜ੍ਹਾਵਾਂ ਇੱਕ ਨਾਰਮਲ ਜੀ ਸੋਚਣ ਵਾਲੀ ਗੱਲ ਹੈ ਪ੍ਰਿੰਸੀਪਲ ਨਹੀਂ ਪੜ੍ਹਾਉਂਦੇ ਕੈਮਿਸਟਰੀ ਦੇ ਪ੍ਰੋਫੈਸਰ ਸਿਰਫ 19 ਪੂਰੇ ਪੰਜਾਬ ਚ ਸੋਸ਼ੀਓਲੋਜੀ ਦੇ ਪ੍ਰੋਫੈਸਰ ਸਿਰਫ 3 ਹੋਮ ਸਾਇੰਸ ਦੇ ਪ੍ਰੋਫੈਸਰ ਸਿਰਫ 3 ਜਾਇਲਸ ਦਾ ਪ੍ਰੋਫੈਸਰ ਇੱਕ ਡਾਈਟ ਨਿਊਟ੍ਰੀਸ਼ਨ ਦਾ ਪ੍ਰੋਫੈਸਰ ਇੱਕ ਫਾਈਨ ਆ ਕੰਪਿਊਟਰ ਸਾਇੰਸ ਪ੍ਰੋਫੈਸਰ 2 ਇਹ ਹੈ ਪੰਜਾਬ ਦੇ এডਿਕੇਸ਼ਨ ਹਾਈਰ এডਿਕੇਸ਼ਨ ਦੇ ਹਾਲ ਹਾਈਰ এডਿਕੇਸ਼ਨ ਨੂੰ ਜਿਵੇਂ ਜਿਵੇਂ ਸਰਕਾਰਾਂ ਤਬਾਹ ਕਰ ਰਹੀਆਂ ਨੇ ਸਿਰਫ ਅੱਜਕੱਲ ਮੈਂ ਦੱਸਣਾ ਚਾਹੂੰਗਾ ਪੰਜਾਬ 'ਚ ਸਿਰਫ ਅਜੇ ਦੋ ਸੀਐਮ ਰਹੇ ਹਨ ਜਿਨ੍ਹਾਂ ਨੇ ਹਾਈਰ এডਿਕੇਸ਼ਨ ਨੂੰ ਪ੍ਰਾਇਓਰਟੀ ਦਿੱਤੀ ਹੈ ਲక్ష్మణ ਸਿੰਘ ਜੀ ਸੀਗੇ ਜਿਨ੍ਹਾਂ ਨੇ ਹਾਈਰ এডਿਕੇਸ਼ਨ ਨੂੰ ਬੜੀ ਪ੍ਰਾਇਓਰਟੀ ਦਿੱਤੀ ਪੰਜਾਬ 'ਚ ਕਾਲਜਸ ਬਣਾਏ ਮਨਮੋਹ ਸਿੰਘ ਜੀ ਨੇ ਇੱਕ ਸਕੀਮ ਚਲਾਈ ਸੀ ਕਿ ਰਾਸ਼ਟਰੀ ਉੱਚ ਸਿੱਖਿਆ ਅਭਿਆਨ ਜਿਹਦੇ ਤਹਿਤ 2014 ਵਿੱਚ ਪੰਜਾਬ ਨੂੰ 16 ਕਾਲਜਸ ਮਿਲੇ ਕੀ ਅੱਜ ਸਰਕਾਰ ਚਾਹੇ ਬੀਜੇਪੀ ਸਰਕਾਰਾ ਚਾਹੇ ਸਰਕਾਰ ਹੈ کوئی نوے نویںالجس کھڑے کر سکی ٹھیک ہے سارے کانگریس ستر سال ستر سال کہ آئی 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 ایم ورگے کوئی انسٹیٹیوٹ پنجاب سکار کھڑی کر سکی نہیں کر سکی اسی مدد سے اسی دسنا چاہنے ہیں کہ شکشا تے خرچہ صرف خرچہ نہیں کوئی ایک انویسٹمنٹ ہے اور ساڑھی جندگی تے انویسٹمنٹ ہے وہ پابی کی آنے والی پیڑھی انویسٹمنٹ ہے جی شکشیت ہوئے گی تاں اُسی پڑھا گے تاں ساڑھی ودھی جوب لگ تھی اسی ودیے ٹیکس بھرا گے